ਜੇ MLA ਨੂੰ ਲੱਗਦਾ ਵੀ ਲੋਕ ਮੈਥੋਂ ਦੁਖੀ ਨਹੀਂ, ਬਹੁਤ ਸੁਖੀ ਪ੍ਰਜਾ ਵਸ ਰਹੀ ਹੈ, ਲੋਕ ਮੇਰੇ ਦੀ ਫੁੱਲਾਂ ਦੀ ਵਰਖਾ ਕਰਨ ਨੂੰ ਤਿਆਰ ਨੇ, ਤਾਂ MLA ਸਾਹਿਬ ਆਉਣ, ਜਿਹੜੀ ਹੋਊਗੀ ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਲੋਕਾਂ ਨੇ ਆਪੇ ਹੀ ਕਰ ਦੇਣੀ।
ਵੀ ਜਾਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਚੀਜ਼ ਦਿਖ ਨਹੀਂ ਰਹੀ ਜਾਂ ਉਹ ਦੇਖਣਾ ਨਹੀਂ ਚਾਹੁੰਦੇ। ਵੀ ਇਸ MLA ਦਾ ਤੁਸੀਂ ਇਹ ਤਾਂ ਦੇਖੋ ਵੀ ਇਹਦੇ ਕੀ ਹਾਲਾਤ ਨੇ। ਲੋਕ ਤਿਆਰ ਖੜੇ ਨੇ ਉਹਨਾਂ ਦਾ ਸਵਾਗਤ ਕਰਨ ਵਾਸਤੇ, ਸਾਡੀਆਂ ਬੁੜੀਆਂ, ਸਾਡੀਆਂ ਲੇਡੀ, ਸਾਡੀਆਂ ਮਾਵਾਂ ਭੈਣਾਂ ਉਹ ਵੀ ਤਿਆਰ ਖੜੀਆਂ ਇਹਨਾਂ ਦਾ ਸਵਾਗਤ ਕਰਨ ਵਾਸਤੇ ਛਿੱਤਰਾਂ ਨਾਲ।
ਮੁੱਖ ਮੰਤਰੀ ਪੰਜਾਬ ਜੋ ਸਾਰਿਆਂ ਦੇ ਰਾਖੇ ਹੁੰਦੇ ਆ ਸਟੇਟ ਦੇ, ਉਹਨਾਂ ਦਾ ਵੀ ਮਾਨ ਸਨਮਾਨ ਇੱਥੇ ਕਰਵਾਇਆ। ਤੁਹਾਡੇ ਯਾਦ ਹੋਣਾ ਐਮਪੀ ਦੇ ਇਲੈਕਸ਼ਨਾਂ ਵਿੱਚ ਉਹ ਕਰਤੂਤ ਜਿਹੜੀ ਸੀ, ਉਹ ਕੰਮ ਜਿਹੜਾ ਸੀ ਉਹ MLA ਦਾ ਸੀ ਤੇ ਫੁੱਲਾਂ ਦੀ ਵਰਖਾ ਹੈ ਮੁੱਖ ਮੰਤਰੀ ਸਾਹਿਬ ਤੇ।
ਲੋਕਾਂ ਨੇ ਇੱਕ ਇੱਕ ਚੀਜ਼ ਚਾਹੀ ਸੀ ਵੀ ਜਿਹੜੀ ਤੀਜੀ ਸਰਕਾਰ ਆਊਗੀ ਇਹ ਬਹੁਤ ਵਧੀਆ ਹੋਊਗੀ ਔਰ ਇਹਨਾਂ ਦੇ ਕੰਮ ਦੂਜੀਆਂ ਸਰਕਾਰਾਂ ਨਾਲੋਂ ਵਧੀਆ ਹੋਣਗੇ, ਪਰ ਇਹ ਇੰਨੀ ਨੰਮੀ ਨਿਕੰਮੀ ਸਰਕਾਰ ਹੈ, ਪਾਣੀ ਨੂੰ ਸਹੀ ਸਿਸਟਮ ਨਾਲ ਸੀਵਰੇਜਾਂ ਰਾਹੀਂ ਪਹੁੰਚਾ ਸਕੇ। ਕੀ ਇਹ ਸਰਕਾਰ ਇੰਨਾ ਕੰਮ ਵੀ ਨਹੀਂ ਕਰ ਸਕਦੀ? ਕੀ ਮੌੜ ਤੋਂ ਇੰਨਾ ਰੈਵਨਿਊ ਵੀ ਨਹੀਂ ਜਾਂਦਾ ਸਰਕਾਰ ਨੂੰ?
ਉਹ ਸਾਨੂੰ ਮੌੜ ਮੰਡੀ ਨਿਵਾਸੀਆਂ ਨੂੰ ਵੀ ਸੀਐਮ ਸਾਹਿਬ ਨੂੰ ਦੇਖ ਕੇ ਨਾ ਸਾਡੇ MLA ਤੋਂ ਅਸਤੀਫਾ ਲੈ ਕੇ ਤੇ ਜਨਤਕ ਤੌਰ ਤੇ ਇੱਥੇ ਜਿਹੜੀ ਇਲੈਕਸ਼ਨ ਦੁਬਾਰੇ ਕਰਾਈ ਜਾਣੀ ਚਾਹੀਦੀ ਹੈ, ਤਾਂ ਕਿ ਲੋਕ ਆਪਣਾ ਨੁਮਾਇੰਦਾ, ਜੋ ਆਪਣੀ ਕੀਤੀ ਹੋਈ ਗਲਤੀ ਹੈ ਉਹਨੂੰ ਸੁਧਾਰ ਕੇ ਲੋਕ ਆਪਣਾ ਨੁਮਾਇੰਦਾ ਚੁਣ ਸਕਣ।
MLA ਮੌੜ ਜਦੋਂ ਤੋਂ MLA ਬਣੇ ਨੇ ਸੁਖਬੀਰ ਮਾਈਸਰਖਾਨਾ, ਉਦੋਂ ਤੋਂ ਸੁਰਖੀਆਂ ਦੇ ਵਿੱਚ ਨੇ, ਚਰਚਾ ਦਾ ਵਿਸ਼ਾ ਨੇ। ਤੇ ਮੇਨ ਚਰਚਾ ਦਾ ਵਿਸ਼ਾ ਰਹਿਣ ਦਾ ਕਾਰਨ ਮੌੜ ਦਾ ਸੀਵਰੇਜ ਵੀ ਆ, ਜਿਹਦੇ ਕਰਕੇ ਇਸ ਤੋਂ ਪਹਿਲਾਂ ਪਤਾ ਨਹੀਂ ਕਿ ਕਿੰਨੇ ਵਾਰ ਧਰਨਾ ਵਿਰੋਧ ਪ੍ਰਦਰਸ਼ਨ ਹੋ ਚੁੱਕਿਆ। MLA ਮੌੜ ਨੂੰ ਜਿਹੜਾ ਕਿੰਨੇ ਵਾਰ ਵਿਰੋਧ ਪ੍ਰਦਰਸ਼ਨ ਹੁੰਦਾ ਹੋਇਆ, ਪਰ ਹਾਲੇ ਤੱਕ ਸ਼ਾਇਦ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਤੇ ਵਿਰੋਧ ਦੇ ਵਿੱਚ ਅੱਜ ਫੇਰ ਵਿਰੋਧ ਪ੍ਰਦਰਸ਼ਨ ਜਿਹੜਾ ਮੌੜ ਦੇ ਵਿੱਚ ਆ, ਇਹ ਰਾਮਪੁਰਾ ਮੌੜ ਚੌਂਕ ਆ, ਉੱਥੇ ਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਹਾਲੇ ਤੱਕ ਤੁਹਾਡੀ ਆਵਾਜ਼ MLA ਮੌੜ ਹੋਰਾਂ ਤੱਕ ਪਹੁੰਚੀ ਕਿਉਂ ਨਹੀਂ? ਹਾਲੇ ਤੱਕ ਤੁਹਾਡੀ ਗੁਹਾਰ MLA ਮੌੜ ਹੋਰਾਂ ਤੱਕ ਪਹੁੰਚੀ ਕਿਉਂ ਨਹੀਂ? ਕਾਰਨ ਕੀ ਮੰਨਦੇ ਹੋ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ RMB TV ਦਾ ਕਿ ਹਮੇਸ਼ਾ ਤੁਸੀਂ ਲੋਕ ਹਿੱਤ ਦੇ ਜਿਹੜੇ ਮੁੱਦੇ ਉਹ ਚੱਕਦੇ ਰਹੇ ਹੋ। ਮੈਨੂੰ ਯਾਦ ਹੈ ਪਿਛਲੇ ਤਕਰੀਬਨ ਛੇ ਮਹੀਨੇ ਪਹਿਲਾਂ ਜਦੋਂ ਮੇਰੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਸੀ ਸੀਵਰੇਜ ਦੇ ਮੁੱਦੇ ਨੂੰ ਲੈ ਕੇ, ਉਦੋਂ ਵੀ ਤੁਸੀਂ ਕਵਰ ਕੀਤਾ। ਅੱਜ ਇਹ ਜੋ ਧਰਨਾ ਹੈ ਉਹ ਉਹਦੇ ਨਾਲ ਸੰਬੰਧਿਤ ਹੈ। ਜਿਹੜਾ ਸਾਡਾ ਬੱਸ ਅੱਡਾ ਹੈਗਾ, ਉਹਦੀਆਂ ਜਿਹੜੀਆਂ ਸਵਾਰੀਆਂ ਨੇ ਤੇ ਬੱਸ ਅੱਡਾ ਬਾਹਰ ਕੈਂਚੀਆਂ ਤੇ ਆ ਗਿਆ, ਜਿਹਦੇ ਨਾਲ ਆਰਥਿਕ ਤੌਰ ਤੇ ਜਿਹੜਾ ਉੱਥੋਂ ਦਾ ਬਾਜ਼ਾਰ ਸੀ ਉਹਨੂੰ ਬੜਾ ਧੱਕਾ ਲੱਗਿਆ। ਨਾ ਕੇਵਲ ਉਹ ਮੁੱਦਾ ਹੈ, ਸੀਵਰੇਜ ਦਾ ਪਾਣੀ ਆਉਣ ਕਰਕੇ ਸੜਕਾਂ ਟੁੱਟ ਚੁੱਕੀਆਂ ਤੇ ਜਿਹੜੇ ਲੋਕਾਂ ਨੂੰ ਦਿਨ ਬ ਦਿਨ ਪਰੇਸ਼ਾਨੀ ਆ ਰਹੀ ਹੈ, ਬਿਮਾਰੀ ਫੈਲ ਰਹੀ ਹੈ। ਤੁਹਾਡੇ ਸਵਾਲ ਦਾ ਜਵਾਬ ਇਹ ਮੈਂ ਪਿਛਲੀ ਵਾਰੀ ਵੀ ਦਿੱਤਾ ਸੀ, ਮੈਂ ਫਿਰ ਦੁਹਰਾ ਦਿੰਨਾ ਕਿ MLA ਮੌੜ ਦੀ ਸਥਿਤੀ ਕੁਝ ਐਸੀ ਬਣ ਚੁੱਕੀ ਹੈ ਜਿੱਦਾਂ ਕਿ ਗੂੰਗੀ ਬੋਲੀ ਸਰਕਾਰ ਆਪਾਂ ਅੱਗੇ ਕਹਿ ਦਿੰਦੇ ਹੁੰਦੇ ਵੀ ਨਾ ਤਾਂ ਉਹ ਬੋਲ ਸਕਦਾ ਤੇ ਨਾ ਉਹ ਸੁਣ ਸਕਦਾ, ਜਾਂ ਤਾਂ ਉਹਦੀ ਗੱਲ ਸੁਣੀ ਨਹੀਂ ਜਾ ਰਹੀ MLA ਦੀ, ਉੱਪਰੋਂ ਕੋਈ ਸਾਡਾ ਜਿਹੜਾ ਹੈ ਉਹ ਹੱਲ ਨਹੀਂ ਕਰ ਪਾ ਰਹੇ ਮੌੜ ਮੰਡੀ ਦਾ, ਤੇ ਜਾਂ ਉਹ ਸੁਣ ਕੇ ਉਹ ਗੂੰਗਾ ਤੇ ਉਹ ਜਿਹੜਾ ਹੱਲ ਹੈ ਉਹ ਮੰਡੀ ਵਾਸੀਆਂ ਨੂੰ ਨਹੀਂ ਦੇ ਪਾ ਰਹੇ। ਤੇ ਮੰਡੀ ਵਾਸੀ ਮੌੜ ਇੱਕ ਹਲਕਾ ਹੁਣ ਧਰਨਿਆਂ ਦਾ ਹਲਕਾ ਬਣ ਗਿਆ। ਮੌੜ ਰਾਮਨਗਰ ਚੌਂਕ ਕੈਂਚੀਆਂ ਜਿਹਨੂੰ ਕਹਿੰਦੇ ਸੀ, ਇਹ ਥੋੜੇ ਦਿਨਾਂ ਤੱਕ ਮੈਨੂੰ ਲੱਗਦਾ ਕਿ ਜੇ ਇਸ ਤਰ੍ਹਾਂ ਹੀ ਸਥਿਤੀ ਰਹੀ ਇਹ ਧਰਨਾ ਚੌਂਕ ਕਰਕੇ ਮਸ਼ਹੂਰ ਹੋ ਜਾਊਗਾ।
MLA ਸਾਹਿਬ ਤੱਕ ਪਹੁੰਚ ਕਰਨ ਦੀ ਕੋਸ਼ਿਸ਼, ਹਾਲਾਂਕਿ ਇਸ ਤੋਂ ਪਹਿਲਾਂ ਇੱਕ ਵਾਰ ਆਏ ਵੀ ਸੀ, ਉਦੋਂ ਲੋਕਾਂ ਨੇ ਮਾਨ ਸਨਮਾਨ ਵੀ ਉਹਨਾਂ ਦਾ ਮੂੰਹ ਤੇ ਬੜਾ ਕੀਤਾ ਸੀ। ਇਸ ਤੋਂ ਬਾਅਦ ਪਹੁੰਚ ਹੋਈ MLA ਸਾਹਿਬ ਤੱਕ, ਕਿਹਾ ਕਿ ਆਹ ਭਾਈ ਨਰਕ ਵਰਗੇ ਹਾਲਾਤ ਨੇ, ਇਹਨਾਂ ਨੂੰ ਤਾਂ ਸੁਧਾਰ ਦਿਓ, ਹੁਣ ਤਾਂ ਤੁਹਾਡੀ ਸਰਕਾਰ ਦੇ ਪੁੱਠੇ ਦਿਨ ਸ਼ੁਰੂ ਹੋ ਗਏ।
ਮੈਂ ਪਿਛ ਮੈਂ ਫੇਰ ਉਹੀ ਗੱਲਾਂ ਨੇ, ਉਹੀ you know ਪੁਰਾਣੀਆਂ ਗੱਲਾਂ ਨੇ, ਬਾਰ-ਬਾਰ ਉਹਨਾਂ ਨੂੰ ਕਰਦਿਆਂ ਆਪ ਨੂੰ ਵੀ ਸ਼ਰਮ ਆਉਂਦੀ ਹੈ। ਇਹ ਜਿਹੜਾ ਹੈ ਨਾ, ਮੈਂ ਤਾਂ ਅੱਜ ਇੱਕ ਹੱਲ ਜਨਤਕ ਤੌਰ ਤੇ ਮੀਡੀਆ ਰਾਹੀਂ ਸਾਰਿਆਂ ਨੂੰ ਕਿਹਾ ਹੈ ਕਿ ਤਰਨ ਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋ ਰਹੀ ਹੈ, ਜਲੰਧਰ ਦੇ ਵਿੱਚ ਰਮਨ ਅਰੋੜੇ ਦੀ ਬਾਈ ਇਲੈਕਸ਼ਨ ਸਿਰ ਤੇ ਹੈ ਮੌਜੂਦਾ ਐਮਐਲਏ ਦੀ, ਲੁਧਿਆਣੇ ਦੇ ਵਿੱਚ ਬਾਈ ਇਲੈਕਸ਼ਨ ਹੋਈ ਹੈ। ਉਹ ਸਾਨੂੰ ਮੌੜ ਮੰਡੀ ਨਿਵਾਸੀਆਂ ਨੂੰ ਵੀ ਸੀਐਮ ਸਾਹਿਬ ਨੂੰ ਦੇਖ ਕੇ ਨਾ ਸਾਡੇ ਐਮਐਲਏ ਤੋਂ ਅਸਤੀਫਾ ਲੈ ਕੇ ਤੇ ਜਨਤਕ ਤੌਰ ਤੇ ਇੱਥੇ ਜਿਹੜੀ ਇਲੈਕਸ਼ਨ ਦੁਬਾਰੇ ਕਰਾਈ ਜਾਣੀ ਚਾਹੀਦੀ ਹੈ, ਤਾਂ ਕਿ ਲੋਕ ਆਪਣਾ ਨੁਮਾਇੰਦਾ, ਜੋ ਆਪਣੀ ਕੀਤੀ ਹੋਈ ਗਲਤੀ ਹੈ ਉਹਨੂੰ ਸੁਧਾਰ ਕੇ ਲੋਕ ਆਪਣਾ ਨੁਮਾਇੰਦਾ ਚੁਣ ਸਕਣ, ਆਪਣੀਆਂ ਸਮੱਸਿਆਵਾਂ ਦਾ ਹੱਲ ਕਰਾ ਸਕਣ। ਮੈਂ ਇੱਥੇ ਇੱਕ ਗੱਲ ਹੋਰ ਤੁਹਾਡੇ ਰਾਹੀਂ ਕਹਿਣੀ ਚਾਹੁੰਦਾ ਵੀ ਨਗਰ ਕੌਂਸਲ ਹੁੰਦੀ ਹੈ ਜਿਹੜੀ ਸ਼ਹਿਰ ਨੂੰ ਵੇਖਦੀ ਹੈ। ਅੱਜ ਆਮ ਆਦਮੀ ਪਾਰਟੀ ਦੇ ਨਗਰ ਕੌਂਸਲ ਪ੍ਰਧਾਨ ਕਰਨੈਲ ਸਿੰਘ ਤੇ ਐਮਐਲਏ ਸੁਖਵੀਰ ਸਿੰਘ ਮਾਈਸਰਖਾਨਾ ਦੀ ਆਪਸ ਵਿੱਚ ਰੱਸਾਕਸ਼ੀ ਚੱਲ ਰਹੀ ਹੈ, ਈਗੋ ਵਾਰ ਚੱਲ ਰਹੀ ਹੈ। ਮੰਡੀ ਵਾਸੀ ਆਪਣਾ ਦੁੱਖ ਲੈ ਕੇ ਪ੍ਰਧਾਨ ਕੋਲੇ ਜਾਂਦੇ ਆ, ਉਹ ਕਹਿੰਦੇ ਜੀ ਐਮਐਲਏ ਕੋਲੇ ਚਲੇ ਜਾਓ, ਐਮਐਲਏ ਕੋਲੇ ਜਾਂਦੇ ਆ, ਉਹ ਕਹਿੰਦੇ ਜੀ ਪ੍ਰਧਾਨ ਕੋਲੇ ਚਲੇ ਜਾਓ। ਇਸ ਸਮੱਸਿਆ ਦਾ ਅਸੀਂ ਹੱਲ ਇਹ ਦਿੰਨੇ ਆ ਵੀ ਇਸੇ ਚੌਂਕ ਤੇ ਮੌਲਿਕ ਅਧਿਕਾਰਾਂ ਨੂੰ ਮੰਨਦੇ ਹੋਏ, ਆਪਣੇ ਜ਼ਮੀਰ ਦੀ ਆਵਾਜ਼ ਸੁਣਦੇ ਹੋਏ, ਪਰਮਾਤਮਾ ਨੂੰ ਸਾਖੀ ਮੰਨਦੇ ਹੋਏ ਦੋਨੋਂ ਜਾਣੇ ਅਸਤੀਫਾ ਦੇਣ ਤਾਂ ਲੋਕਾਂ ਦੀ ਜਾਨ ਇਸ ਪਿੱਟ ਸਿਆਪੇ ਤੋਂ ਜਿਹੜਾ ਰੋਜ਼ ਤੁਸੀਂ ਦੱਸਦੇ ਹੋ ਹੋ ਰਿਹਾ ਹੈ, ਲੋਕਾਂ ਨੂੰ ਦਿਖ ਰਿਹਾ ਹੈ। ਪਰ ਮੈਂ ਹੈਰਾਨ ਹੈ ਇਸ ਗੱਲ ਤੋਂ ਵੀ ਕੰਧ ਦੇ ਉੱਤੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਸੁਖਵੀਰ ਮਾਈਸਰਖਾਨਾ ਨੂੰ ਕਿਉਂ ਨਹੀਂ ਦਿਖ ਰਿਹਾ ਵੀ ਜਿਨ੍ਹਾਂ ਤੋਂ ਮੈਂ ਹੱਥ ਜੋੜ ਕੇ ਵੋਟਾਂ ਲਈਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ, ਮੈਨੂੰ ਮੰਡੀ 'ਚ ਰਾਸ਼ਨ ਲੈਣ ਲਈ ਵੀ ਆਉਣਾ ਪਊ, ਮੈਨੂੰ ਮੰਡੀ 'ਚ ਆਪਣੇ ਬੱਚੇ ਦੀਆਂ ਕਿਤਾਬਾਂ ਕਾਪੀਆਂ ਵੀ ਲੈਣ ਆਉਣਾ ਪਊ, ਮੈਂ ਕਿਹੜੇ ਮੂੰਹ ਨਾਲ ਦੁਬਾਰੇ ਮੈਂ ਬਣਨਾ ਨਹੀਂ, ਇਹਨੂੰ ਵੀ ਪਤਾ ਹੈ, ਦੁਬਾਰੇ ਮੈਨੂੰ ਕਿਸੇ ਨੇ ਪੰਚ ਵੀ ਨਹੀਂ ਚੁਣਨਾ ਪਿੰਡ ਦਾ। ਇਹਨਾਂ ਗੱਲਾਂ ਨੂੰ ਦੇਖ ਕੇ ਮੈਂ ਹੈਰਾਨ ਆ ਉਹਨਾਂ ਦੀ ਕਾਬਲੀਅਤ ਤੇ ਵੀ ਉਹਨਾਂ ਨੇ ਸਾਰੀਆਂ ਗੱਲਾਂ ਨਜ਼ਰਅੰਦਾਜ਼ ਕਰਕੇ ਸੱਤਾ ਦਾ ਸੁੱਖ ਭੋਗ ਰਹੇ ਨੇ। ਸਰਕਾਰੀ ਗੱਡੀਆਂ, ਸਰਕਾਰੀ ਤੰਤਰ ਦੇ ਵਿੱਚ ਤੜਕੇ ਹੀ ਤਿਆਰ ਹੋ ਕੇ ਅੱਡ ਅੱਡ ਪਿੰਡਾਂ 'ਚ ਉਦਘਾਟਨ ਕਰਨ ਨਿਕਲ ਜਾਂਦੇ ਆ, ਜਿਸ ਤਰ੍ਹਾਂ ਕਿ ਪਤਾ ਨਹੀਂ ਮੌੜ ਮੰਡੀ ਨੂੰ ਹੁਣ ਨਿਊਯਾਰਕ ਹੀ ਬਣਾ ਦਿੱਤਾ ਹੋਵੇ। ਤਾਂ ਮੇਰੀ ਹੱਥ ਜੋੜ ਕੇ ਤੁਹਾਡੇ ਰਾਹੀਂ ਬੇਨਤੀ ਹੈ ਸਰਕਾਰ ਨੂੰ ਤੇ ਮੰਡੀ ਨਿਵਾਸੀਆਂ ਨੂੰ ਕਿ ਆਪਾਂ ਇਕੱਠੇ ਹੋ ਕੇ ਆਪਦਾ ਸੰਘਰਸ਼ ਲੜੀਏ ਤਾਂ ਇਸ ਜਿਹੜੀ ਕੋਹੜ ਦੀ ਸਾਨੂੰ ਜਿਹੜੀ ਲੱਗ ਹੈ ਇਹਦੇ ਤੋਂ ਨਿਜਾਤ ਲਈਏ।
ਤਾਂ ਦੁਖੀ ਹੈ ਫਿਰ MLA ਮੌੜ ਤੋਂ ਪੂਰਾ ਤੁਹਾਡਾ, ਖਾਸ ਕਰ ਮੌੜ ਮੰਡੀ ਦੁਖੀ ਹੈ?
ਮੈਂ ਜੀ ਪਿਛਲੀ ਵਾਰੀ ਮੌੜ ਮੰਡੀ ਸੀਵਰੇਜ ਦਾ ਜਦੋਂ ਬਾਜ਼ਾਰ ਬੰਦ ਹੋਇਆ ਸੀ, ਧਰਨਾ ਲਾਇਆ ਸੀ, ਮਾਣਯੋਗ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ, ਇੱਕ ਲੱਖ ਰੁਪਏ ਦਾ ਇਨਾਮ ਅਸੀਂ ਘੋਸ਼ਿਤ ਕੀਤਾ ਸੀ ਕਿ ਐਮਐਲਏ ਸਾਹਿਬ ਆ ਕੇ ਇੱਥੇ ਮੰਡੀ ਦੇ ਲੋਕਾਂ ਨਾਲ ਗੱਲ ਕਰਨ, ਅਸੀਂ ਆਪਦੇ ਕੋਲੋਂ ਦੇਵਾਂਗੇ। ਅੱਜ ਰਾਮਨਗਰ ਕੈਂਚੀਆਂ ਦੇ ਵਿੱਚ ਖੜ ਕੇ ਮੈਂ ਫਿਰ ਉਸ ਗੱਲ ਨੂੰ ਦੁਹਰਾਉਣਾ ਵੀ ਜੇ ਐਮਐਲਏ ਨੂੰ ਲੱਗਦਾ ਵੀ ਲੋਕ ਮੈਥੋਂ ਦੁਖੀ ਨਹੀਂ, ਬਹੁਤ ਸੁਖੀ ਪ੍ਰਜਾ ਵਸ ਰਹੀ ਹੈ, ਲੋਕ ਮੇਰੇ ਦੀ ਫੁੱਲਾਂ ਦੀ ਵਰਖਾ ਕਰਨ ਨੂੰ ਤਿਆਰ ਨੇ, ਸਤਾਰਾਂ ਵਾਰਡ ਨੇ, ਐਮਸੀ ਦੀਆਂ ਚੋਣਾਂ ਤਿੰਨ ਮਹੀਨਿਆਂ ਨੂੰ ਆ ਰਹੀਆਂ ਨੇ, ਤਾਂ ਐਮਐਲਏ ਸਾਹਿਬ ਆਉਣ, ਅਸੀਂ ਉਹਨਾਂ ਨੂੰ ਅੱਜ ਵੀਹ ਲੱਖ ਰੁਪਇਆ ਦੇਵਾਂਗੇ ਤੇ ਫੁੱਲਾਂ ਦੀ ਵਰਖਾ ਜਿਹੜੀ ਹੋਊਗੀ ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਲੋਕਾਂ ਨੇ ਆਪੇ ਹੀ ਕਰ ਦੇਣੀ ਹੈ। ਇੱਥੇ ਤੱਕ ਕਿ ਐਮਐਲਏ ਸਾਹਿਬ ਨੇ ਮੁੱਖ ਮੰਤਰੀ ਪੰਜਾਬ ਜੋ ਸਾਰਿਆਂ ਦੇ ਰਾਖੇ ਹੁੰਦੇ ਆ ਸਟੇਟ ਦੇ, ਜਿਹੜੇ ਜਿਹੜੇ ਕਸਟੋਡੀਅਨ ਹੁੰਦੇ ਆ, ਉਹਨਾਂ ਦਾ ਵੀ ਮਾਨ ਸਨਮਾਨ ਇੱਥੇ ਕਰਵਾਇਆ। ਤੁਹਾਡੇ ਯਾਦ ਹੋਣਾ ਐਮਪੀ ਦੀ ਇਲੈਕਸ਼ਨਾਂ ਵਿੱਚ ਉਹ ਕਰਤੂਤ ਜਿਹੜੀ ਸੀ, ਉਹ ਕੰਮ ਜਿਹੜਾ ਸੀ ਉਹ ਐਮਐਲਏ ਦਾ ਸੀ ਤੇ ਫੁੱਲਾਂ ਦੀ ਵਰਖਾ ਮੁੱਖ ਮੰਤਰੀ ਸਾਹਿਬ ਤੇ ਐਮਐਲਏ ਕਰਨ।
ਤਾਂ ਫਿਰ ਇਹ ਤਾਂ ਨਹੀਂ ਕਿ ਉੱਪਰ ਤੱਕ ਤੁਹਾਡੀ ਗੱਲ ਨਹੀਂ, ਗੱਲ ਤਾਂ ਪਹੁੰਚ ਗਈ ਉਦੋਂ ਮੁੱਖ ਮੰਤਰੀ ਸਾਹਿਬ ਵੀ ਬਹਿ ਕੇ ਗੱਡੀ 'ਚ ਲੰਘੇ ਸੀ, ਗੱਲ ਤਾਂ ਤੁਹਾਡੀ ਪਤਾ ਵੀ ਮੌੜ ਦਾ ਹਾਲਾਤ ਨੇ।
ਜਦੋਂ ਜਦੋਂ ਆਪਾਂ ਪਿੰਡਾਂ 'ਚ ਆਮ ਕਹਿ ਦਿੰਦੇ ਹਾਂ ਵੀ ਧੀ ਪੁੱਤ ਮਾੜਾ ਹੋਵੇ ਨਾ, ਤਾਂ ਆਪਾਂ ਉਹਦਾ ਪੱਲਾ ਢੱਕਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਨੁਮਾਇੰਦੇ ਨੇ, ਕੁਛ ਕੁ ਉਹਨਾਂ ਨੂੰ ਵੀ ਪਤਾ ਹੈ ਵੀ ਗਲਤ ਚੋਣ ਹੋ ਗਏ, ਗਲਤ ਨੂੰ ਟਿਕਟਾਂ ਦੇ ਕੇ ਦੇ ਹੋ ਗਈਆਂ, ਨਿਕੰਮੇ ਨੇ, ਲੋਕਾਂ ਨੇ ਉਦੋਂ ਗੁੱਸਾ ਦਿਖਾਉਂਦੇ ਉਹਨਾਂ ਨੂੰ ਚੁਣ ਲਿਆ। ਉਹਨਾਂ ਮੁੱਖ ਮੰਤਰੀ ਸਾਹਿਬ ਵੀ, ਮੈਂ ਇਸ ਗੱਲ ਦਾ ਯਕੀਨ ਤੁਹਾਨੂੰ ਦਿਵਾਉਣਾ, ਸ਼ਾਇਦ ਮੀਡੀਆ ਸਾਹਮਣੇ ਨਾ ਮੰਨਣ, ਪਰ ਪਛਤਾਵਾ ਬਹੁਤ ਕਰਦੇ ਆ ਕੁਛ ਨੂੰ ਟਿਕਟਾਂ ਦੇ ਕੇ। ਕੁਛ ਨੂੰ ਤਾਂ ਉਹਨਾਂ ਨੇ ਖੁਦ ਹੀ ਛਾਂਗਿਆ, ਕੁਛ ਨੂੰ ਤਾਂ ਉਹਨਾਂ ਨੇ ਖੁਦ ਫੜ ਫੜ ਕੇ ਅੰਦਰ ਦਿੱਤਾ ਵਿਜੀਲੈਂਸ 'ਚ ਜੇ ਕਰਪਸ਼ਨ ਕਰਦੇ ਆ। ਕਈ ਵਾਰੀ ਸਾਥੋਂ ਕੈਂਡੀਡੇਟ ਚੁਣਨ ਲੱਗਿਆ ਪਾਰਟੀਆਂ ਤੋਂ ਵੀ ਤੇ ਵੋਟਰਾਂ ਤੋਂ ਵੀ ਗਲਤੀ ਹੋ ਜਾਂਦੀ ਹੈ। ਤੋਂ ਆਪ ਸਭ ਨੂੰ ਬੇਨਤੀ ਹੈ ਕਿ ਸਾਲ ਬਾਅਦ ਤਾਂ ਗਲਤੀ ਸੁਧਰੇ ਜਾਣੀ ਹੈ, ਦਿਨ ਚੜ੍ਹ ਗਿਆ, ਰਾਤ ਨੇ ਆਣਾ ਹੀ ਹੈ, ਰਾਤ ਤੋਂ ਬਾਅਦ ਫਿਰ ਦਿਨ ਨੇ ਆਉਣਾ ਹੈ। ਤਾਂ MLA ਸਾਹਿਬ ਆਪਣੀ ਥੋੜ੍ਹੀ ਜਿਹੀ ਸਾਖ ਬਚਾ ਲੈਣ, ਮੇਰੀ ਬੇਨਤੀ ਕਬੂਲ ਕਰਨ, ਜਨਤਕ ਤੌਰ ਤੇ ਅਸਤੀਫਾ ਦੇਣ ਤਾਂ ਕਿ ਲੋਕ ਨਵਾਂ ਨੁਮਾਇੰਦਾ ਆਪਦਾ ਚੁਣ ਸਕਣ।
ਲੱਗਦਾ ਕਿ MLA ਮੌੜ ਨੇ ਕੰਮ ਕੀਤਾ ਕੋਈ ਇੱਥੇ ਤੁਹਾਡੇ?
ਬਾਈ ਜੀ, ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਸਾਰੇ ਮੈਂ- ਭਰਾਵਾਂ ਦਾ ਤੇ ਸੇਖੋਂ ਸਾਹਿਬ ਦਾ, ਜਿਹੜੇ ਸਾਡੇ ਧਰਨੇ 'ਚ ਸਾਡੇ ਨਾਲ ਖੜੇ ਨੇ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇੱਥੇ ਇਹ ਜਿਹੜੇ ਲੋਕ ਖੜੇ ਹੈ, ਇਹ ਕੋਈ ਧਰਨੇ ਵਾਲੇ ਨਹੀਂ, ਨਾ ਇਹਨਾਂ ਦਾ ਕਿਸੇ ਕੋਈ ਪਾਰਟੀ ਨਾਲ ਕੋਈ ਸੰਬੰਧ ਹੈ। ਇਹ ਉਹ ਦੁਕਾਨਦਾਰ ਨੇ ਜਿਹੜੇ ਸ਼ਾਮ ਨੂੰ ਪੰਜ ਸੌ ਹਜ਼ਾਰ ਰੁਪਏ ਵੱਟਦੇ ਨੇ ਔਰ ਇਹਨਾਂ ਦੀ ਦੁਕਾਨਾਂ ਕਿਰਾਏ ਤੇ ਨੇ। ਕਿਸੇ ਦੀ ਕਿਸੇ ਦੀ ਪੰਜ ਹਜ਼ਾਰ ਤੇ, ਕਿਸੇ ਦਸ ਹਜ਼ਾਰ ਤੇ, ਕਿਸੇ ਦੀ ਵੀਹ ਹਜ਼ਾਰ ਤੇ, ਯਾਨੀ ਕਿ ਇਹਨਾਂ ਦੀ ਜਿਹੜੇ ਪਰਿਵਾਰ ਦੀ ਰੋਜੀ ਰੋਟੀ ਹੈ ਉਹ ਦੁਕਾਨਾਂ ਤੋਂ ਚੱਲਦੀ ਹੈ। ਔਰ ਸਿਰਫ ਇਹ ਦੁਕਾਨਦਾਰ ਸਿਰਫ ਇੰਨੀ ਮੰਗ ਕਰਦੇ ਆ ਵੀ ਜਿਹੜਾ ਸਾਡਾ ਬੱਸ ਅੱਡਾ ਉਹ ਅੰਦਰ ਚਲਾ ਜਾਵੇ ਔਰ ਜਿਹੜੇ ਉੱਥੋਂ ਦੀ ਪਾਣੀ ਦਾ ਸੀਵਰੇਜ ਦਾ ਹੱਲ ਹੈ ਉਹਦਾ ਪ੍ਰੋਪਰ ਕੀਤਾ ਜਾਵੇ। ਇਹਦੇ ਵਾਸਤੇ ਸਾਨੂੰ ਐਸਡੀਐਮ ਡੀਸੀ ਕੋਲੇ ਅਸੀਂ ਮੰਗ ਪੱਤਰ ਦਿੱਤਾ, ਚਾਰ ਵਾਰੀ ਜਾ ਕੇ ਆਏ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਠੀਕ ਹੈ, ਸਾਲ 'ਚ ਤਿੰਨ ਵਾਰੀ ਅਸੀਂ ਧਰਨੇ ਲਾਉਣੇ ਆ ਸਿਰਫ ਇਸ ਕਰਕੇ ਵੀ ਸਾਡੀ ਕੋਈ ਨਜਾਇਜ਼ ਮੰਗ ਨਹੀਂ। ਅਸੀਂ ਮੀਡੀਆ ਨੂੰ ਪੁੱਛਣਾ ਚਾਹੁੰਦੇ ਆ ਵੀ ਕੋਈ ਸਾਡੀ ਨਜਾਇਜ਼ ਮੰਗ ਆ ਇਹ? ਅਸੀਂ ਸਿਰਫ ਇਹ ਚਾਹੁੰਦੇ ਆ ਵੀ ਜਿਹੜੀ ਸਾਡੀ ਰੋਜੀ ਰੋਟੀ ਹੈ ਉਹ ਸਾਡੀ ਚੱਲਦੀ ਰਹੇ, ਸਾਡੀਆਂ ਦੁਕਾ- ਪਰਿਵਾਰ ਦਾ ਜਿਹੜਾ ਖਰਚਾ ਉਹ ਨਿਕਲਦਾ ਰਹੇ। ਇੰਨੀ ਮੰਗ ਸਰਕਾਰ ਤੋਂ ਮੰਗਣਾ ਕੀ ਨਜਾਇਜ਼ ਹੈ? ਜਾਇਜ਼ ਮੰਗ ਆ ਸਾਡੀ। ਅਸੀਂ ਜਿਹੜੇ ਭਰਾ ਇੱਥੇ ਸਾਡੇ ਨਾਲ ਲੋਕ ਜਿਹੜੇ ਟੱਪਦੇ ਨੇ, ਬਾਕੀ ਪਰੇਸ਼ਾਨ ਹੁੰਦੇ ਨੇ, ਅਸੀਂ ਕਹਿੰਦੇ ਆ ਵੀ ਪਰੇਸ਼ਾਨ ਹੁੰਦੇ ਆ, ਪਰ ਸਾਡਾ ਮਤਲਬ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈਗਾ। ਅਸੀਂ ਖੁਦ ਦੋ ਮਹੀਨਿਆਂ ਤੋਂ ਪਰੇਸ਼ਾਨ ਆ। ਅਸੀਂ ਇਹਨਾਂ ਨੂੰ ਮਹੀਨਾ ਪਹਿਲਾਂ
ਇਹ ਪਰੇਸ਼ਾਨੀ ਫਿਰ MLA ਸਾਹਿਬ ਨੂੰ ਕਿਉਂ ਨਹੀਂ ਦਿੰਦੀ?
ਇਹ MLA ਸਾਹਿਬ ਜ਼ਿਆਦਾ ਦੀਂਹਦੀ ਨਹੀਂ ਜਾਂ ਦੇਖਣਾ ਨਹੀਂ ਚਾਹੁੰਦੇ, ਉਹ ਉਹ ਦੇਖਣਾ ਹੀ ਨਹੀਂ ਚਾਹੁੰਦੇ, ਕਿਉਂਕਿ ਵੋਟਾਂ ਤੋਂ ਪਹਿਲਾਂ ਉਹ ਬੱਸ ਸਟੈਂਡ ਰੋਡ ਤੇ ਮ- ਸ਼ਾਇਦ ਹੀ ਇਹੋ ਜਿਹਾ ਕੋਈ ਦਿਨ ਹੋ ਜਦੋਂ ਨਾ ਆਏ ਹੋਣ, ਤੇ ਹੁਣ ਉਹਨਾਂ ਨੇ ਸ਼ਾਇਦ ਹੀ ਕੋਈ ਦਿਨ ਇਹੋ ਜਿਹਾ ਹੋਊ ਜਿੱਦਣ ਕਦੇ ਮੇਰੇ ਖਿਆਲ 'ਚ ਆਏ ਹੀ ਨਹੀਂ ਕਦੇ ਉਹ, ਕਿਉਂਕਿ ਉਹਨਾਂ ਨੂੰ ਕੋਈ ਲੋੜ ਹੀ ਹੈ ਨਹੀਂ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਪਤਾ, ਜਿਵੇਂ ਸੇਖੋਂ ਸਾਹਿਬ ਨੇ ਨੇ ਕਿਹਾ ਵੀ ਸ਼ਾਇਦ ਮੈਂ ਅਗਲੇ ਵਾਰ ਤਾਂ ਆਉਣਾ ਹੀ ਨਹੀਂ ਹੈਗਾ। ਕਿਉਂਕਿ ਦੇਖੋ, ਲੋਕ ਪਹਿਲਾਂ ਵਾਲੇ ਲੋਕ ਨਹੀਂ ਰਹੇ, ਲੋਕ ਜਾਗਰੂਕ ਹੋ ਚੁੱਕੇ ਹੈ, ਲੋਕਾਂ ਨੂੰ ਪਤਾ ਹੈ ਵੀ ਕਿਹੜਾ ਬੰਦਾ ਸਾਡੇ ਹੱਕ ਵਾਸਤੇ ਖੜਾ, ਕਿਹੜਾ ਬੰਦਾ ਸਾਡੇ ਹੱਕ ਨਾਲ ਨਹੀਂ ਹੈਗਾ। ਤਾਂ ਆਉਣ ਵਾਲੀ ਜਿਹੜੀਆਂ ਇਲੈਕਸ਼ਨ 'ਚ ਹੈ, ਉਹ ਮੰਡੀ ਵਾਲਿਆਂ ਨੂੰ ਪਤਾ ਹੈ ਵੀ ਅਸੀਂ ਕਿਹੜੇ ਬੰਦੇ ਨੂੰ ਵੋਟ ਪਾ ਕੇ ਜਿਤਾਉਣਾ ਹੈ, ਸਾਡੇ ਨਾਲ ਕਿਹੜਾ ਬੰਦਾ ਖੜੂਗਾ। ਔਰ ਇਸ ਕਰਕੇ ਅਸੀਂ ਅਸੀਂ ਐਤਕੀ ਵੋਟ ਜਿਹੜੀ ਪਾਵਾਂਗੇ ਉਹ ਬੜੀ ਦੇਖ ਸੋਚ ਸਮਝ ਕੇ ਪਾਵਾਂਗੇ।
ਹੋ ਸਕਦਾ ਐਤਕੀ ਫੇਰ ਵੋਟਾਂ ਲੈਣ ਆ ਜਾਣ ਮੈਸਰਖਾਨਾ ਸਾਹਿਬ।
ਤਾਂ ਲੋਕ ਤਿਆਰ ਖੜੇ ਨੇ ਉਹਨਾਂ ਦਾ ਸਵਾਗਤ ਕਰਨ ਵਾਸਤੇ। ਸਾਡੀਆਂ ਬੁੜੀਆਂ, ਸਾਡੀਆਂ ਲੇਡੀ, ਸਾਡੀਆਂ ਮਾਵਾਂ ਭੈਣਾਂ ਉਹ ਵੀ ਤਿਆਰ ਖੜੀਆਂ ਇਹਨਾਂ ਦਾ ਸਵਾਗਤ ਕਰਨ ਵਾਸਤੇ ਛਿੱਤਰਾਂ ਨਾਲ, ਕਿਉਂਕਿ ਇੰਨੇ ਮਾੜੇ ਹਾਲਾਤ ਆ ਨਾ ਤਾਂ ਅਕਾਲੀਆਂ ਵੇਲੇ ਸੀ ਨਾ ਕਾਂਗਰਸ ਵੇਲੇ ਸੀਗੇ। ਅਸੀਂ ਕਿਸੇ ਨਾ ਤਾਂ ਮੈਂ ਕਿਸੇ ਸਰਕਾਰ ਨਾਲ ਆ ਨਾ ਕਿਸੇ ਦੇ ਬਰਖਲਾਫ ਆ। ਅਸੀਂ ਇਹ ਨਹੀਂ ਚਾਹੁੰਦੇ, ਲੋਕਾਂ ਨੇ ਇੱਕ ਇੱਕ ਚੀਜ਼ ਸੱਚਾਈ ਸੀ ਵੀ ਜਿਹੜੀ ਤੀਜੀ ਸਰਕਾਰ ਆਊਗੀ ਇਹ ਬਹੁਤ ਵਧੀਆ ਹੋਊਗੀ ਔਰ ਇਹਨਾਂ ਦੇ ਕੰਮ ਦੂਜੀਆਂ ਸਰਕਾਰਾਂ ਨਾਲੋਂ ਵਧੀਆ ਹੋਣਗੇ, ਪਰ ਇਹ ਇੰਨੀ ਨੰਮੀ ਨਿਕੰਮੀ ਸਰਕਾਰ ਹੈ, ਵੀ ਜਾਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਚੀਜ਼ ਦਿਖ ਨਹੀਂ ਰਹੀ ਜਾਂ ਉਹ ਦੇਖਣਾ ਨਹੀਂ ਚਾਹੁੰਦੇ। ਵੀ ਇਸ MLA ਦਾ ਤੁਸੀਂ ਇਹ ਤਾਂ ਦੇਖੋ ਵੀ ਇਹਦੇ ਕੀ ਹਾਲਾਤ ਨੇ, ਵੀ ਮੰਡੀਆਂ ਦੀਆਂ ਮੰਡੀਆਂ 'ਚ ਬੁਰਾ ਹਾਲ ਹੈ। ਤੁਸੀਂ ਮੰਡੀ ਦੇ ਕਿਸੇ ਕੋਨੇ ਦੇ ਵਗ ਜਾਓ, ਵੱਡੇ ਮੋੜ ਵਗ ਜਾਓ, ਛੋਟੇ ਮੋੜ ਵਗ ਜਾਓ, ਜਵਾਕਾਂ ਦੇ ਟੱਪਣ ਨੂੰ ਥਾਂ ਨਹੀਂ ਹੈਗੀ, ਟੋਬੇ ਬਣੇ ਖੜੇ ਆ, ਸੜਕਾਂ ਟੁੱਟੀਆਂ ਖੜੀਆਂ। ਕੀ ਸਰਕਾਰ ਕੋਲੇ ਇੰਨਾ ਪੈਸਾ ਵੀ ਹੈ ਨਹੀਂ ਵੀ ਇੱਥੇ ਉਹ ਪੈਚ ਵਰਕ ਕਰਾ ਸਕੇ? ਕੀ ਉਹ ਪਾਣੀ ਨੂੰ ਸਹੀ ਸਿਸਟਮ ਨਾਲ ਸੀਵਰੇਜਾਂ ਰਾਹੀਂ ਪਹੁੰਚਾ ਸਕੇ? ਕੀ ਇਹ ਸਰਕਾਰ ਇੰਨਾ ਕੰਮ ਵੀ ਨਹੀਂ ਕਰ ਸਕਦੀ? ਕੀ ਮੌੜ ਤੋਂ ਇੰਨਾ ਰੈਵਨਿਊ ਵੀ ਨਹੀਂ ਜਾਂਦਾ ਸਰਕਾਰ ਨੂੰ? ਇੰਨਾ ਕੁ ਤਾਂ ਜਾਂਦਾ ਹੋਊ। ਤਾਂ ਮੈਂ ਸਰਕਾਰ ਅੱਗੇ, ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਕਰਦਾ ਵੀ ਉਹ ਸਾਡੀ ਆਵਾਜ਼ ਨੂੰ ਸੁਣਨ ਔਰ ਜਿਹੜੀ ਲੋਕਾਂ ਨੂੰ ਧਰਨੇ ਤੋਂ ਪਰੇਸ਼ਾਨੀ ਹੋ ਰਹੀ ਹੈ, ਅਸੀਂ ਉਹਦਾ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਬਾਕੀ ਸਾਡੇ ਕਾਰਨ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਉਹਦਾ ਹੱਲ ਕੀਤਾ ਜਾਵੇ। ਅਸੀਂ
ਵਾਕਿਆ ਕੀ ਹਾਲਾਤ ਨੇ ਮੰਡੀ ਦੇ, ਹਾਲਾਤ ਕੀ ਨੇ?
ਹਾਲਾਤ ਬਹੁਤ ਬੱਤਰ ਨੇ ਜੀ।
ਹਾਂ ਹਾਂ
ਜਗ੍ਹਾ ਜਗ੍ਹਾ ਪਾਣੀ ਖੜਾ ਹੈ, ਜਗ੍ਹਾ ਜਗ੍ਹਾ ਟੋਏ ਹੋਏ ਪਏ ਹੈ, ਜਗ੍ਹਾ ਜਗ੍ਹਾ ਸੜਕਾਂ ਟੁੱਟੀਆਂ ਪਈਆਂ, ਇੰਨੀ ਗੰਦਗੀ।
ਹਾਂ ਫਿਰ ਤਾਂ ਸਮੱਸਿਆ ਸਭ ਮਤਲਬ ਸਭ ਤੋਂ ਵੱਧ ਸਮੱਸਿਆ ਤਾਂ ਫਿਰ ਤੁਹਾਨੂੰ ਦੁਕਾਨਦਾਰਾਂ ਨੂੰ ਆਉਂਦੀ ਹੋਣੀ, ਤੁਹਾਡਾ ਬਿਜ਼ਨਸ ਠੱਪ ਹੋ ਜਾਂਦਾ ਹੋਣਾ।
ਦੁਕਾਨਦਾਰਾਂ ਨੂੰ ਤਾਂ ਬਹੁਤ ਵੱਡੀ ਸਮੱਸਿਆ ਹੈ ਜੀ। ਦੇਖੋ, ਸੜਕਾਂ ਦਾ ਬੁਰਾ ਹਾਲ ਹੈਗਾ ਹੀ ਹੈਗਾ, ਨਾਲ ਨਾਲ ਇੱਧਰੋਂ ਬੱਸਾਂ ਹੀ ਬਾਹਰ ਆ ਗਈਆਂ ਜੀ।
ਹਾਂ ਹਾਂ
ਇਹ ਕਹਿੰਦੇ ਵੀ ਸਾਨੂੰ ਟੱਪਣ ਨੂੰ ਰਸਤਾ ਨਹੀਂ, ਇਹ ਰਾਮਨਗਰ ਕੈਂਚਾਂ ਦੇ ਆ ਗਏ ਜੀ।
ਹਾਂ ਹਾਂ
ਸਾਨੂੰ ਤਾਂ ਬੱਸਾਂ ਵਾਲੀ ਸਾਡੇ ਕੋਲ ਬੱਸ ਸਟੈਂਡ ਤੇ ਜਿਹੜੇ ਦੁਕਾਨਦਾਰ, ਛੋਟੇ ਦੁਕਾਨਦਾਰ ਹੈ, ਸਾਰਾ ਬੱਸਾਂ ਦੀ ਕੰਮ ਆ ਸਾਡੇ ਕੋਲੇ।
ਹਾਂ ਹਾਂ
ਜੇ ਸਵਾਰੀ ਉੱਥੇ ਜਾਂਦੀ ਹੈ ਤਾਂ ਸਾਡੇ ਕੋਲ ਗਾਹਕ ਖਰੀਦਦਾਰੀ ਕਰਦਾ ਹੈ।
ਹੂੰ ਹੂੰ ਹੂੰ
ਛੋਟਾ ਦੁਕਾਨਦਾਰ ਹੈ ਸਾਰਾ ਉੱਥੇ ਜੀ, ਜਿਹਦਾ ਦੁਕਾਨਾਂ ਦਾ ਸਾਰਿਆਂ ਦਾ ਲਗਭਗ ਸਾਰੇ ਕੋਲ ਦੁਕਾਨਾਂ ਵੀ ਕਿਰਾਏ ਤੇ ਹੈ ਜੀ।
ਹੂੰ ਹੂੰ MLA ਸਾਹਿਬ ਆ ਕੇ ਸਾਰ ਸੂਰ ਲੈਂਦੇ ਆ ਕੋਈ ਮੰਡੀ ਦੀ?
MLA ਕਿੱਥੇ ਜੀ, ਜਦੋਂ ਦਾ ਜਿੱਤਿਆ ਇੱਕ ਵਾਰ ਵੀ ਨਹੀਂ ਆਇਆ ਜੀ।
ਹਾਂ ਅੱਛਾ।
ਇੱਕ ਵਾਰ ਆਇਆ ਸੀ, ਉਦੋਂ ਲੋਕਾਂ ਨੇ ਵਿਰੋਧ ਕਰਤਾ, ਮੁੜ ਕੇ ਉਹ ਮੁੜ ਕੇ ਨਾਲੋਂ ਜਮੇ ਨਹੀਂ ਵੜਿਆ।
ਹਾਂ, ਮੁੜ ਕੇ।
ਬਸ ਇਲੈਕਸ਼ਨ ਤੋਂ ਪਹਿਲਾਂ ਆਉਂਦਾ ਸੀ, ਹਰ ਇੱਕ ਘਰੇ ਬੈਠਦਾ ਸੀ, ਹਰ ਇੱਕ ਬੰਦੇ ਨੂੰ ਪੁੱਛਦਾ ਸੀਗਾ ਜੀ।
ਹਾਂ,
ਮੁੜ ਕੇ ਤਾਂ ਇਲੈਕਸ਼ਨਾਂ ਤੋਂ ਬਾਅਦ ਤਾਂ ਜਮੇ ਨਹੀਂ ਆਇਆ ਜੀ।
ਇਲੈਕਸ਼ਨ ਬਾਅਦ ਕਦੇ ਮੂੰਹ ਵੀ ਨਹੀਂ ਦਿਖਾਇਆ।
ਹਾਂ, ਉਹ ਸਾਡੇ ਸਾਡੇ ਰੋਡ ਤੇ ਖੜ ਕੇ ਖੁਦ ਉਹਦੇ ਤੁਸੀਂ ਦੇਖਿਆ ਹੋਣਗੀਆਂ ਵੀਡੀਓ ਪਾਈਆਂ ਹੋਈਆਂ ਪਾਣੀ 'ਚ ਖੜ ਕੇ ਵੀ ਆਹ ਪਾਣੀ ਦਾ ਹੱਲ ਮੈਂ ਕਰਵਾ ਦੂੰਗਾ, ਆਹ ਸਰਕਾਰਾਂ ਨਹੀਂ ਸੁਣਦੀਆਂ, ਆਹ ਕਾਂਗਰਸ ਸਰਕਾਰ ਨਹੀਂ ਸੁਣਦੀ, ਆਹ ਫਲਾਣਾ ਨਹੀਂ ਸੁਣਦੀ।
ਹਾਂ
ਉਦੋਂ ਮੈਨੂੰ ਐ ਨਹੀਂ ਸਮਝ ਆਉਂਦਾ ਵੀ ਹੁਣ ਉਹ ਕਿੱਥੇ ਹੈ, ਵੀ ਹੁਣ ਵੀ ਉਹੀ ਹਾਲਾਤ, ਉਦੋਂ ਬੱਤਰ ਹਾਲਾਤ ਹੋ ਗਏ ਹੁਣ।
ਹਾਂ
ਉਦੋਂ ਇੰਨੇ ਹਾਲਾਤ ਬੱਤਰ ਵੀ ਨਹੀਂ ਸੀ, ਇਕੱਲਾ ਪਾਣੀ ਖੜਦਾ ਸੀ। ਹੁਣ ਟੋਏ ਟਿੱਬੇ, ਸੜਕਾਂ ਦਾ ਬੁਰਾ ਹਾਲ ਹੋ ਗਿਆ।
ਹਾਂ
ਸੜਕਾਂ ਦਾ ਬੁਰਾ ਹਾਲ ਹੋਣ ਕਰਕੇ ਬਾਰ-ਬਾਰ ਬੱਸ ਸਟੈਂਡ ਬਾਹਰ ਆ ਜਾਂਦਾ।
ਹਾਂ
ਬੱਸ ਸਟੈਂਡ ਬਾਹਰ ਆਉਣ ਕਰਕੇ ਸਾਰੇ ਦੁਕਾਨਦਾਰਾਂ ਨੂੰ ਦਿੱਕਤ ਆਉਂਦੀ ਹੈ, ਸਾਡੇ ਦਾ ਸਾਰਾ ਦੁਕਾਨਦਾਰ ਵਿਹਲਾ ਹੋ ਜਾਂਦਾ। ਪਿਛਲੇ ਸਾਲ ਵੀ ਐ ਸੱਤਵੇਂ ਮਹੀਨੇ 'ਚ ਬੱਸ ਸਟੈਂਡ ਦੇਖੋ ਬਾਹਰ ਆ ਗਿਆ ਸੀਗਾ।
ਹਾਂ ਹਾਂ
ਅਸੀਂ ਬਹੁਤ ਪ੍ਰਯਾਸ ਕਰਿਆ, ਸਾਰੇ ਕਿਤੇ ਤੁਰੇ ਫਿਰੇ, ਪਰ ਨਹੀਂ ਗਿਆ। ਗਿਆਰ੍ਹਵੇਂ ਮਹੀਨੇ 'ਚ ਅਸੀਂ ਧਰਨਾ ਲਾ ਕੇ ਫਿਰ ਬੱਸ ਸਟੈਂਡ ਅੰਦਰ ਲੈ ਕੇ ਗਏ। ਚਾਰ ਮਹੀਨੇ ਸਾਡੇ ਰੱਖੜੀ ਦਾ ਤਿਉਹਾਰ ਵੀ ਖਤਮ ਹੋ ਗਿਆ, ਦੀਵਾਲੀ ਦਾ ਤਿਉਹਾਰ ਵੀ ਖਤਮ ਹੋ ਗਿਆ।
ਹੂੰ
ਐਤਕੀ ਫਿਰ ਉਹੀ ਹਾਲ ਹੋ ਗਿਆ, ਸੱਤਵੇਂ ਮਹੀਨੇ 'ਚ ਫਿਰ ਇਹ ਬੱਸ ਸਟੈਂਡ ਬਾਹਰ ਲਿਆਏ, ਕਿਉਂਕਿ ਇੱਥੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ। ਬਰਸਾਤਾਂ ਕਰਕੇ ਸੜਕਾਂ ਦਾ ਤੁਹਾਨੂੰ ਪਤਾ ਹੀ ਹੈ, ਟੋਏ ਹੈਗੇ ਆ, ਉਹ ਟੋਏ ਹੋਰ ਵੱਧ ਜਾਂਦੇ ਨੇ।
ਹੂੰ
ਇਹਨਾਂ ਨੇ ਬੱਸ ਸਟੈਂਡ ਉਹੀ ਫਿਰ ਬਾਹਰ ਲਿਆਂਦਾ, ਉਹੀ ਮੁੱਦਾ ਫਿਰ ਖੜਾ ਹੋ ਗਿਆ ਜੀ।
ਹੁਣ ਹੁਣ ਫਿਰ ਦੀਂਦਾ ਨਹੀਂ ਉਹ, ਮ- ਕਿਉਂਕਿ ਉਹ ਤਸਵੀਰ ਹੁਣ ਵੀ ਵਾਇਰਲ ਜੀ ਹੋਈ ਸੀ ਵੀਡੀਓ MLA ਸਾਹਿਬ ਦੀ, ਜਦੋਂ ਖੜੇ ਸੀ ਪਾਣੀ ਦੇ ਵਿੱਚ, ਹੁਣ ਨਹੀਂ ਦੀਂਦਾ ਉਹ ਪਾਣੀ ਫਿਰ ਖੜਾ?
ਨਹੀਂ, ਹੁਣ ਨਹੀਂ ਦਿੰਦਾ ਜੀ, ਉਹ ਵੋਟਾਂ ਤੋਂ ਪਹਿਲਾਂ ਹੀ ਦਿੰਦਾ ਸੀਗਾ।
ਹਾਂ
ਮੰਨ ਕੇ ਚੱਲੋ ਗਰਲ ਸਕੂਲ ਦੀ ਵੀਡੀਓ ਸੀ, ਉੱਥੇ ਨਾ ਜੋ ਥੋੜ੍ਹਾ ਜਿਹਾ ਪਾਣੀ ਪੈ ਜਾਂਦਾ, MLA ਸਾਹਿਬ ਕੋਲ ਇੱਥੇ ਤੱਕ ਚੱਕ ਕੇ ਪਜਾਮਾ ਖੜ੍ਹ ਜਾਂਦੇ, ਦੇਖੋ ਜੀ ਕਾਂਗਰਸ ਸਰਕਾਰ ਦੇ ਹਾਲਾਤ ਦੇਖੋ ਜੀ, ਐਂ ਕਰੋ।
ਹਾਂ ਹਾਂ
ਅੱਜ ਤੋਂ ਜਦੋਂ ਦੇ ਮੰਨ ਕੇ ਚੱਲੋ MLA ਬਣੇ ਨੇ, ਉਹਨਾਂ ਨੇ ਅੱਜ ਤੱਕ ਮਤਲਬ ਮੰਡੀ 'ਚ ਪੈਰ ਪਾ ਕੇ ਨਹੀਂ ਦੇਖਿਆ।
ਅੱਛਾ।
ਜੇ ਇੱਕ ਦੋ ਵਾਰੀ ਆਏ ਵੀ ਨੇ, ਲੋਕਾਂ ਨੇ ਇੰਨੇ ਜਿਹੇ ਸਵਾਲ ਪੁੱਛੇ, ਉਹ ਵਿਚਾਰੇ ਬੋਲਣ ਜੋਗੇ ਨਹੀਂ ਰਹੇ।
ਹਾਂ
ਪਰਸੋਂ ਸਾਡੇ ਵਾਰਡ 'ਚ ਸੱਤ ਨੰਬਰ ਵਾਰਡ 'ਚ ਉਹ ਆਏ ਸੀਗੇ ਯੁੱਧ ਨਸ਼ਾ ਵਿਰੁੱਧ ਕਰਨ।
ਹਾਂ ਹਾਂ
ਪਿੰਡ ਦਾ ਉੱਥੇ ਮੌਜੂਦਾ ਐਮਸੀ ਝਾੜੂ ਦਾ ਸੀ, ਨਾ ਝਾੜੂ ਦਾ ਐਮਸੀ ਆਇਆ ਉਹਨਾਂ ਕੋਲੇ, ਨਾ ਕੋਈ ਉਹਨਾਂ ਬਲਾਕ ਪ੍ਰਧਾਨ, ਬਾਹਰੋਂ ਬੰਦੇ ਲਿਆ ਕੇ ਪ੍ਰੋਗਰਾਮ ਕਰਕੇ ਗਏ ਆ ਵਾਰਡ 'ਚ।
ਹਾਂ ਹਾਂ ਹਾਂ
ਇੰਨੀ ਕੁ ਉਹਨਾਂ ਨੂੰ ਵਿੱਚ ਲੋਕਾਂ ਨੇ ਪੁੱਛਿਆ ਵੀ ਸਾਡੇ ਪਿੰਡ ਦਾ ਬੰਦਾ ਦਿਖਾ ਦਿਓ, ਸਾਡੇ ਵਾਰਡ ਦਾ ਬੰਦਾ ਦਿਖਾ ਦਿਓ। ਕੁਛ ਨਹੀਂ, ਕੰਨ ਤੇ ਕੋਈ ਸਰਕੀ, ਹੱਥ ਜੋੜੇ ਬੋਲੇ ਕਰੇ ਉਹਦੇ ਗਏ ਫੋਟੋ ਖਿਚਾ ਕੇ। ਨਗਰ ਕੌਂਸਲ ਕੋਲੇ ਉਹਨਾਂ ਦੇ ਪ੍ਰੋਗਰਾਮ ਕਰਾਉਣ ਨੂੰ ਪੈਸੇ ਹੈਗੇ ਨੇ, ਯੁੱਧ ਨਸ਼ਿਆਂ ਵਿਰੁੱਧ ਜਿੰਨੇ ਵੀ ਇੱਥੇ ਕਾਰ- ਪ੍ਰੋਗਰਾਮ ਹੋ ਰਹੇ ਨੇ, ਉਹ ਸਰਕਾਰ ਕਰਵਾ ਰਹੀ ਹੈ, ਨਗਰ ਕੌਂਸਲ ਖਰਚ ਦੇ ਰਹੀ ਹੈ।
ਹਾਂ
ਉੱਥੇ ਇੱਕ ਪ੍ਰੋਗਰਾਮ ਤੇ ਪੰਦਰਾਂ ਤੋਂ ਵੀਹ ਰੁਪਏ ਖਰਚਾ ਕਰ ਰਹੀ ਹੈ। ਕਿ ਉਹਨਾਂ ਕੋਲੇ ਆ ਦੁਕਾਨਦਾਰਾਂ ਵਾਸਤੇ ਪੈਸੇ ਹੈ ਨਹੀਂ? ਸਤਾਰਾਂ ਵਾਰਡ ਨੇ, ਸਤਾਰਾਂ ਵਾਰਡ ਦੇ ਪ੍ਰੋਗਰਾਮ ਕਰਾਉਣਗੇ, ਘੱਟੋ ਘੱਟ ਢਾਈ ਤਿੰਨ ਲੱਖ ਰੁਪਏ ਲਾਉਣਗੇ ਉਹਨਾਂ ਉੱਤੇ, ਜਿੱਥੇ ਕਿ ਉੱਥੇ ਇੱਕ ਬੰਦਾ ਵੀ ਨਹੀਂ ਹੋਣਾ ਉਹਨਾਂ ਦਾ ਆਪਦਾ, ਕ- ਝਾੜੂ ਬਾੜੀ ਦਾ ਕੋਈ ਬੰਦਾ ਨਹੀਂ ਹੋਣਾ। ਇਹਨਾਂ ਤੇ ਢਾਈ ਤੋਂ ਤਿੰਨ ਲੱਖ ਰੁਪਏ ਲਾ ਕੇ ਸੜਕ ਨਹੀਂ ਬਣਵਾ ਸਕਦੇ। ਇਹ ਸਾਰੇ ਦੁਕਾਨਦਾਰ ਵਿਚਾਰੇ ਇੱਥੇ ਬੈਠੇ ਨੇ ਜਾਂ ਦੁਕਾਨਾਂ ਦੇ ਬੈਠਣ ਜਾ ਕੇ ਆਪਦੇ ਕਿਉਂ ਲੋਕਾਂ ਨੂੰ ਪਰੇਸ਼ਾਨ ਹੋਣ ਵਾਲੇ ਆਪ ਕਰਨ।
ਕੀ ਕੀ ਸਮੱਸਿਆ ਹੈ ਮੰਡੀ ਦਾ, ਕੀ ਹਾਲਾਤ ਆ?
ਸਮੱਸਿਆ ਬੱਸ ਸਟੈਂਡ ਦੀ ਬਹੁਤ ਦਿੱਕਤ ਹੈ ਜੀ।
ਹਾਂ, ਪਾਣੀ ਪੂਣੀ ਨਿਕਲਦਾ ਮੰਡੀ ਦਾ?
ਬੱਸ ਸਟੈਂਡ ਪਾਣੀ ਪਾਣੀ ਕਰਕੇ ਸਭ ਦੀ ਪ੍ਰੋਬਲਮ ਹੈ ਜੀ। ਇਹ ਸੀਵਰੇਜ ਦਾ ਤਿੰਨ ਤਿੰਨ ਦਿਨ ਪਾ- ਕੋਈ ਨਹੀਂ ਸੁਣਦਾ ਜੀ।
ਹਾਂ, MLA ਸਾਹਿਬ ਸੁਣਦੇ ਨਹੀਂ ਫਿਰ? ਕਿਉਂ MLA ਕਿਉਂ ਨਹੀਂ ਸੁਣਦਾ?
ਬਸ ਕੋਈ ਵੀ ਨਹੀਂ ਸੁਣਦਾ ਹੈਗਾ, ਨਾ ਕੋਈ ਮਾਰਕੀਟ ਕਮੇਟੀ ਸੁਣਦੀ ਹੈਗੀ, ਨਾ ਕੋਈ MLA ਸੁਣਦਾ, ਕੋਈ ਵੀ ਨਹੀਂ ਸੁਣਦਾ ਹੈਗਾ।
ਹਾਂ, MLA ਤਾਂ ਇੱਥੋਂ ਨੇੜੇ ਹੀ, MLA ਕਿਹੜਾ ਬਾਹਲੀ ਦੂਰ ਆ?
ਬੱਸ ਅੱਡੇ ਨੂੰ ਡੇਢ ਮਹੀਨਾ ਹੋ ਗਿਆ ਸਰ। ਨੇੜੇ ਹੋਵੇ ਤਾਂ ਸੁਣਦਾ ਹੀ ਨਹੀਂਗਾ, ਨੇੜੇ ਹੋਵੇ ਸੁਣਦਾ ਹੀ ਨਹੀਂਗਾ।
ਦਸ ਹਾਂ
ਹੁਣ ਡੇਢ ਮਹੀਨਾ ਹੋ ਗਿਆ ਬੱਸ ਸਟੈਂਡ ਨੂੰ ਆਏ ਨੂੰ, ਠੀਕ ਹੈ।
ਹਾਂ।
ਮੈਂ ਠੇਕੇਦਾਰ ਹਾਂ ਬੱਸ ਸਟੈਂਡ ਦਾ, ਠੀਕ ਹੈ। ਇਹ ਹਿਸਾਬ ਲਾ ਲਓ ਵੀ ਹਰ ਬੰਦਾ, ਹਰ ਦੁਕਾਨਦਾਰ ਇੰਨਾ ਦੁਖੀ ਹੈਗਾ ਵੀ ਕਿਰਾਇਆ ਦਸ ਹਜ਼ਾਰ ਮਹੀਨਾ ਕਿਰਾਇਆ ਪੈ ਰਿਹਾ, ਅਗਲੇ ਨੂੰ ਆਪਦੇ ਪੱਲਿਓਂ ਭਰਨਾ ਪੈ ਰਿਹਾ ਹੈਗਾ। ਇੰਨਾ ਦੁਖੀ ਹੈਗਾ, ਕੀ ਕੁਛ ਕਰੂਗਾ ਦੁਕਾਨਦਾਰ? ਘਰ ਦੇ ਖਰਚੇ ਚਲਾਊਗਾ ਕਿ ਦੁਕਾਨ ਦਾ ਕਿਰਾਇਆ ਭਰੂਗਾ ਕਿ ਬਿਜਲੀ ਦਾ ਬਿੱਲ ਭਰੂਗਾ ਕਿ ਚਾਹ ਪਾਣੀ ਦਾ ਕਰੂ ਖਰਚਾ ਕਰੂਗਾ? ਐਡਾ ਮਾੜਾ ਹਾਲ ਹੈ, ਰਹੇ ਰੱਬ ਦਾ ਨਾਮ।